ਬੋਲੇ ਸੋ ਨਿਹਾਲ।
ਦੇਖੋ ਜੀ, ਆ ਬੋਲਦੇ ਜੀ ਢਾਈ ਢਾਈ ਸਾਲ ਵਾਲਾ ਵੀ।
ਚਲੋ
ਕੋਈ ਇੱਕ ਮਿੰਟ ਫੋਟੋ ਤਾਂ ਕਰ ਲੈਣ ਦੇ।
ਅੱਜ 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 ਪਿੰਡ ਕੈਲਾ ਦੀ ਉਹ ਖੜ ਜਾਓ ਜੀ, ਗੱਲ ਸੁਣੋ। ਮੈਂ ਧੰਨਵਾਦੀ ਹਾਂ ਪਿੰਡ ਕੈਲਾ ਦੇ ਸਮੂਹ ਨਿਵਾਸੀਆਂ ਦਾ, ਜਿਨ੍ਹਾਂ ਨੇ ਅੱਜ ਇੱਕ ਚੰਗੀ ਸੋਚ ਦਾ ਇੱਕ ਪ੍ਰਗਟਾਵਾ ਕਰਦੇ ਹੋਏ ਸਾਰੇ ਪਿੰਡ ਦੀ ਸਹਿਮਤੀ ਕੀਤੀ ਆ, ਸਰਪੰਚੀ ਦੀ ਸਹਿਮਤੀ ਕੀਤੀ ਆ। ਦੇਖੋ, ਸਰਪੰਚੀਆਂ ਤੇ ਮੈਂਬਰੀਆਂ ਇਹ ਕੋਈ ਵੱਡਾ ਮਸਲਾ ਨਹੀਂ ਹੁੰਦਾ। ਸਭ ਤੋਂ ਵੱਡੀ ਜਿਹੜੀ ਹੁੰਦੀ ਆ, ਉਹ ਹੁੰਦੀ ਆ ਪਿੰਡ ਦੀ ਭਾਈਚਾਰਕ ਸਾਂਝ। ਤੇ ਅੱਜ ਪਿੰਡ ਕੈਲੇ ਦੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦਿਆਂ ਹੋਇਆਂ ਪਿੰਡ ਦੇ ਲੋਕਾਂ ਨੇ ਇੱਕ ਸਿਆਣਪ ਦਾ ਸਬੂਤ ਦਿੱਤਾ ਤੇ ਅੱਜ ਸਾਡੇ ਵਿੱਚ ਸਾਰਿਆਂ ਦੇ ਸਾਹਮਣੇ, ਸਾਰੇ ਨਗਰ ਦੇ ਸਾਹਮਣੇ ਦੋ ਕੈਂਡੀਡੇਟ ਆਏ, ਜਿਨ੍ਹਾਂ ਦੇ ਵਿੱਚ ਪ੍ਰਕਾਸ਼ ਸਿੰਘ ਤੇ ਸੂਬੇਦਾਰ ਦਵਿੰਦਰ ਸਿੰਘ, ਤੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਜਿਨ੍ਹਾਂ ਨੂੰ ਢਾਈ ਢਾਈ ਸਾਲ ਸਰਪੰਚੀ ਕਰਨ ਦਾ ਜਿਹੜਾ ਹੈਗਾ ਨਗਰ ਨੇ ਮਾਣ ਦਿੱਤਾ। ਪਹਿਲਾਂ ਢਾਈ ਸਾਲ ਨਗਰ ਦੀ ਜਿਹੜੀ ਸਰਪੰਚੀ ਆ, ਇਹ ਪ੍ਰਕਾਸ਼ ਕਰੂਗਾ। ਉਸ ਤੋਂ ਬਾਅਦ ਜਿਹੜੀ ਢਾਈ ਸਾਲ ਦੀ ਜਿਹੜੀ ਨਗਰ ਦੀ ਸਰਪੰਚੀ ਆ, ਇਹ ਸੂਬੇਦਾਰ ਦਵਿੰਦਰ ਸਿੰਘ ਜੀ ਕਰਨਗੇ। ਮੈਂ ਧੰਨਵਾਦੀ ਆ ਸਾਰੇ ਨਗਰ ਨਿਵਾਸੀਆਂ ਦਾ। ਬੋਲੇ ਸੋ। ਅੱਜ ਪਿੰਡ ਦੇ ਏਕੇ ਦਾ ਸਬੂਤ ਦਿੱਤਾ, ਜਿਹੜੇ ਮੈਂਬਰਾਂ ਦਾ ਉਹ ਵੀ ਵਾਰਡ ਲੈਵਲ ਤੇ ਬਹਿ ਕੇ ਜਿਹੜਾ ਹੈਗਾ ਮੈਂਬਰਾਂ ਦਾ ਉਹ ਵੀ ਛੇਤੀ ਸਰਬਸੰਮਤੀ ਨਾਲ ਚੋਣ ਕਰ ਦਿੱਤੀ ਜਾਵੇਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੜ ਜਾ, ਇੱਕ ਫੋਟੋ ਕਰ ਲਈ, ਖੜ ਜਾ।
ਹਾਂਜੀ ਸਰਪੰਚ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ? ਦੋ ਕੈਂਡੀਡੇਟ, ਇੱਕ ਤੁਸੀਂ ਐਮਐਲਏ ਦੇ ਪਿੰਡ ਦੇ ਵਿੱਚ ਹੋਣ ਦੇ ਬਾਵਜੂਦ ਇੱਕ ਉਦਾਹਰਨ, ਐਗਜ਼ਾਮਪਲ ਪੇਸ਼ ਕੀਤੀ ਕਿ ਦੋ ਸਰਪੰਚ ਕਦੇ ਕਿਸੇ ਪਿੰਡਾਂ ਦੇ ਵਿੱਚ ਨਹੀਂ ਖੜਦੇ ਬਣਦੇ, ਜੇ ਖੜੇ ਆ ਤਾਂ ਬਣੇ ਵੀ ਆ। ਕੀ ਕਹਿਣਾ ਚਾਹੁੰਦੇ ਹੋ, ਕੀ ਮਹਿਸੂਸ ਕਰ ਰਹੇ ਹੋ?
ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿ ਅਸੀਂ ਦੋ ਸਰਪੰਚਾਂ ਢਾਈ ਢਾਈ ਸਾਲ ਸਰਪੰਚੀ ਕਰਾਂਗੇ ਔਰ ਬੜਾ ਮਾਣ ਹੈ ਸਾਨੂੰ ਪਿੰਡ ਦੇ ਉੱਤੇ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਐਡਾ ਮਾਣ ਦਿੱਤਾ।
ਨਹੀਂ, ਚਾਹਵਾਨ ਤੁਸੀਂ ਦੋਨਾਂ ਨੇ ਪੰਜ ਪੰਜ ਸਾਲ ਦੀ ਕੀਤੀ ਹੋਊਗੀ ਦਾਅਵੇਦਾਰੀ, ਲੇਕਿਨ ਢਾਈ ਸਾਲਾਂ ਦੇ ਨਾਲ ਵੀ ਖੁਸ਼ ਹੋ ਤੁਸੀਂ ਭਲਾ?
ਬਿਲਕੁਲ ਜੀ, ਬਿਲਕੁਲ ਖੁਸ਼ ਹਾਂ ਅਸੀਂ।
ਠੀਕ ਹੈ ਜੀ।
ਤੋਂ ਵੀ ਫੈਸਲਾ ਤੁਸੀਂ ਆਪ ਹੀ ਕਰਨਾ। ਅੱਜ ਤੁਹਾਨੂੰ ਸਰਪੰਚ ਬਣਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ ਜੀ?
ਨਗਰ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਆ। ਅਸੀਂ ਦੋ ਹੀ ਕੈਂਡੀਡੇਟ ਖੜੇ ਹੋਏ ਸੀਗੇ ਤੇ ਸਾਡੇ ਵਿੱਚੋਂ ਦੋਨੇ ਹੀ ਅਸੀਂ ਸਿਲੈਕਟ ਹੋ ਗਏ ਆ। ਸਾਨੂੰ ਢਾਈ ਢਾਈ ਸਾਲ ਦਾ ਮੌਕਾ ਕਰਨ ਵਾਸਤੇ ਦਿੱਤਾ ਗਿਆ ਹੈ। ਅਸੀਂ ਆਪਣੀ ਖੁਸ਼ੀ ਦੇ ਨਾਲ ਬਹੁਤ ਸੋਹਣੇ ਕੰਮ ਕਰਾਂਗੇ। ਹੁਣ ਤੋਂ ਵੀ ਰਲ ਮਿਲ ਕੇ ਹੀ ਕਰਾਂਗੇ, ਅੱਗੇ ਵੀ ਰਲ ਮਿਲ ਕੇ ਹੀ ਕਰਦੇ ਆਏ ਹਾਂ। ਪਿੰਡ ਦੀ ਸੋਹਤ ਵਾਸਤੇ ਹਰ ਇੱਕ ਕੰਮ ਸੋਹਣਾ ਕਰਨ ਦੀ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ। ਇਹ ਅਸੀਂ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਵਿੱਚ ਵੀ ਮੈਂ ਕਹਿ ਇਹ ਕਹਿਣਾ ਚਾਹੁੰਦਾ ਨਗਰ ਨਿਵਾਸੀਆਂ ਨੂੰ ਕਿ ਜਿਹੜੇ ਪਿੰਡਾਂ ਦੇ ਆਪਣੇ ਅਗਵਾਨ ਨੇ, ਉਹਨਾਂ ਵਿੱਚ ਤੁਸੀਂ ਮੈਂਬਰ ਚੁਣਨਾ ਹੈ, ਸਮਝਦਾਰ ਚੁਣਨਾ ਹੈ। ਆਪਣੀ ਸ਼ਕਤੀ ਨਾਲ ਤਾਂ ਕੋਈ ਮੈਂਬਰ ਬਣ ਨਹੀਂ ਸਕਦਾ। ਇਹ ਨਾ ਮਸਲਾ ਹੋਵੇ ਕਿ ਵੋਟਾਂ ਪਾਉਣ ਦਾ ਮਸਲਾ ਪਹੁੰਚ ਖੁਸ਼ੀ ਖੁਸ਼ੀ ਨਾਲ ਵੀ ਜਿਵੇਂ ਸਰਪੰਚ ਬਣੇ ਆ, ਉਸੇ ਤਰ੍ਹਾਂ ਹੀ ਮੈਂਬਰ ਬਣੋ ਤਾਂ ਕਿ ਪੰਚਾਇਤ ਆਪਣੀ ਸਹੀ ਸਲਾਮਤ ਵਧੀਆ ਚੱਲੇ।
ਅਹ ਸੂਬੇਦਾਰ ਸਾਹਿਬ, ਤੁਸੀਂ ਦਰਿਆ ਦੇ ਲਈ ਲਿਖਾਈ ਆ ਕਿ ਪਹਿਲਾਂ ਜਿਹੜੇ ਢਾਈ ਸਾਲ ਉਹ ਪਾਤਸ਼ਾਹ ਜੀ ਨੂੰ ਦਿੱਤੇ ਆ, ਅਹ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਮੈਂ ਅਸੀਂ ਬੜੀ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਇਹ ਪਿੱਛੇ ਤੋਂ ਵੀ ਅਸੀਂ ਇਹਨੂੰ ਹਾਸੇ ਮਖੌਲ ਨਾਲ ਵੀ ਕਹਿੰਦੇ ਆਏ ਆ ਕਿ ਐਤਕੀ ਇਹਨੂੰ ਸਰਪੰਚ ਬਣਾਉਣਾ ਹੈ, ਸਰਪੰਚ ਬਣਾਉਣਾ, ਠੀਕ ਹੈ ਨਹੀਂ? ਸੋ ਅੱਜ ਵੀ ਅਸੀਂ ਇਹੋ ਹੀ ਇਹਨੂੰ ਪਹਿਲਾਂ ਉਮੀਦ ਰੱਖਦੇ ਹਾਂ ਕਿ ਸੋਹਣਾ ਕੰਮ ਕਰੇ, ਸਾਰੀ ਸੰਗਤ ਦਾ ਇੰਤਜ਼ਾਮ ਕਰੇ, ਜਿਹੜੀ ਪੰਚਾਇਤ ਬਣਦੀ ਉਹਦਾ ਵੀ ਇੰਤਜ਼ਾਮ ਕਰੇ, ਕਿਸੇ ਦੀ ਆਪਾਂ ਨਿਸ਼ੇਧੀ ਨਹੀਂ।
ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕੀਤੇ ਜਾਣਗੇ ਜਿਹੜੇ ਪੈਂਡਿੰਗ ਪਏ ਪਿਛਲੇ ਵਾਰ ਨਹੀਂ ਹੋ ਸਕੇ?
ਤੇ ਕੰਮ ਬਾਰੇ ਤਾਂ ਸੋਚੀਏ ਕਾਫੀ ਕੰਮ ਹੈ, ਪਰ ਇਹਨੇ ਦੋ ਢਾਈਆਂ ਤਿੰਨਾਂ ਸਾਲਾਂ ਦੇ ਵਿੱਚ ਇਹਨੇ ਹੋਣੇ ਬੜੇ ਮੁਸ਼ਕਲ ਹੈ, ਠੀਕ ਹੈ ਨਹੀਂ? ਫਿਰ ਵੀ ਆਪਣੀ ਸੋਚ ਵਿਚਾਰ ਨਾਲ ਹੀ ਜੋ ਵੀ ਕੰਮ ਕਰਾਂਗੇ, ਜਿਹੜਾ ਸਾਡੀ ਨਜ਼ਰ ਵਿੱਚ ਸਾਨੂੰ ਚੰਗਾ ਲੱਗਿਆ ਉਸ ਤੋਂ ਵੀ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਮੇਰਾ ਸਵਾਲ ਹੈ।
ਇੱਕ ਮਿੰਟ, ਇੱਕ ਮਿੰਟ, ਬਸ ਇੱਕ ਸਵਾਲ, ਇੱਕ ਸਵਾਲ ਕਰਨਾ। ਸੂਬੇਦਾਰ ਸਾਹਿਬ, ਭਾਵੇਂ ਤੁਹਾਨੂੰ ਚੁਣ ਕੇ ਦਿੱਤੇ ਗਏ ਢਾਈ ਢਾਈ ਸਾਲ, ਪਰ ਤੁਸੀਂ ਦੋਨੇ ਹੀ ਸਰਪੰਚ ਹੋ, ਕੀ ਇੱਕ ਦੂਜੇ ਦੇ ਪੈਰ 'ਚ ਪੈਰ ਰੱਖ ਕੇ ਅਹ, ਵਿਕਾਸ ਕਰਾਉਂਗੇ ਪਿੰਡ ਦਾ?
ਸਾਨੂੰ ਆਪਸ ਵਿੱਚ ਬੜਾ ਮਾਣ ਹੋਊਗਾ। ਉਸ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਸਾਨੂੰ ਬਲ ਸ਼ਕਤੀ ਬਖਸ਼ੇ ਕਿ ਅਸੀਂ ਮਿਲ ਜੁਲ ਕੇ ਹੀ ਕੰਮ ਕਰੀਏ ਤੇ ਸਾਰਾ ਨਗਰ ਸਾਡੀ ਸ਼ੋਭਤ ਕਰੇ।
ਪਾ ਲਓ ਜੀ ਫਿਰ ਇੱਕ ਜੱਫੀ।
ਜਕਾਰੇ ਲਾ ਦਿਓ ਵੀ।
ਠੀਕ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਸੂਬੇਦਾਰ ਦਵਿੰਦਰ ਸਿੰਘ ਨੰਬਰਦਾਰ ਜੀ, ਪਿੰਡ ਕੈਲੇ ਦੇ ਰਹਿਣ ਵਾਲਾ।
ਦਵਿੰਦਰਜੀਤ ਸਿੰਘ ਲਾਡੀ ਢੋਸ ਇੱਥੋਂ ਦੇ ਵਿਧਾਇਕ ਨੇ, ਉਹਨਾਂ ਦੀ ਰਹਿਨੁਮਾਈ ਹੇਠ ਪੰਚਾਇਤ ਬਣੀ।
ਐਮਐਲਏ ਸਾਹਿਬ ਦੀ ਰਹਿਨੁਮਾਈ ਦੇ ਹੇਠ ਅਸੀਂ ਅੱਜ ਸਾਰਾ ਨਗਰ ਇਕੱਠਾ ਹੋਇਆ ਸੀ ਤੇ ਸਾਰਿਆਂ ਨੇ ਮਿਲ ਕੇ ਕੈਂਡੀਡੇਟ ਦੀ ਚੋਣ ਕੀਤੀ ਹੈ। ਚੋਣ ਦੇ ਸਬੰਧ ਵਿੱਚ ਐਮਐਲਏ ਸਾਹਿਬ ਨੇ ਦੋਨਾਂ ਨੂੰ ਢਾਈ ਢਾਈ ਸਾਲ ਦੀ ਸਰਪੰਚੀ ਦਾ ਅਹੁਦਾ ਦਿੱਤਾ ਹੈ। ਨਗਰ ਵਾਸੀ ਤੇ ਅਸੀਂ ਸਾਰੇ ਪਰਿਵਾਰ ਇਸ ਅਹੁਦੇ ਤੇ ਬਹੁਤ ਖੁਸ਼ ਹਾਂ ਔਰ ਹੁਣ ਮੈਂ ਸਾਰੇ ਨਗਰ ਨਿਵਾਸੀਆਂ ਤੇ ਜਿੰਨੀ ਸੰਗਤ ਬੈਠੀ ਹੈ, ਸਾਡੀਆਂ ਮਾਤਾਵਾਂ ਦੇ ਬਰਾਬਰ ਵੀ ਬੀਬੀਆਂ ਹਨ, ਅਸੀਂ ਇਹਨਾਂ ਦਾ ਆਸ਼ੀਰਵਾਦ ਲੈ ਕੇ ਦੋਨੇ ਜਣੇ ਇਸ ਨਗਰ ਦਾ ਕੰਮ ਵਧੀਆ ਕਰਕੇ ਲੋਕਾਂ ਨੂੰ ਵਿਖਾਵਾਂਗੇ ਔਰ ਅਸੀਂ ਸਾਡੇ ਤੇ ਸਾਰੇ ਲੋਕ ਖੁਸ਼ ਹੋਣਗੇ। ਅਸੀਂ ਹੁਣ ਇਹਨਾਂ ਮਾਤਾਵਾਂ ਦਾ ਆਸ਼ੀਰਵਾਦ ਤੇ ਭਾਈ ਕਿੱਕਰ ਸਿੰਘ ਢੋਸ ਜੀ ਦਾ ਤੇ ਉਸ ਸੰਗਤ ਦਾ ਆਸ਼ੀਰਵਾਦ ਲੈ ਕੇ ਹੀ ਕੰਮ ਸ਼ੁਰੂ ਕਰ ਰਹੇ ਹਾਂ ਔਰ ਕਰਨ ਦੀ ਬੇਨਤੀ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਕਰਦੇ ਹਾਂ ਕਿ ਸਾਡੇ ਇਸ ਨੂੰ ਕਾਮਯਾਬੀ ਨੂੰ ਸਫਲਤਾ ਬਖਸ਼ਣ।
ਤੁਸੀਂ ਸਰਪੰਚ ਦੀ ਚੋਣ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਬਣੇ ਹੋ। ਢਾਈ ਸਾਲ ਤੁਸੀਂ ਸਰਪੰਚੀ ਕਰਨੀ ਆ, ਢਾਈ ਸਾਲ ਭਾਈ ਸਾਹਿਬ ਨੇ ਸਰਪੰਚੀ ਕਰਨੀ ਆ। ਕੀ ਸੋਚ ਕੇ ਤੁਸੀਂ ਸਰਪੰਚ ਖੜੇ ਹੋ ਕਿ ਆਹ ਸਾਡੇ ਪਿੰਡ ਕੰਮ ਨਹੀਂ ਹੋਇਆ, ਮੈਂ ਸਰਪੰਚ ਬਣੂੰਗਾ, ਉਹ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ?
ਸਾਡੇ ਪਿੰਡ ਵਿੱਚ ਕੰਮ ਬਥੇਰੇ ਅਨੇਕਾਂ ਹੋਣ ਵਾਲੇ ਨੇ, ਪਰ ਅਸੀਂ ਵੀ ਆਪਣੀ ਜਿੰਨੀ ਕੁ ਸੋਚ ਸਮਝ ਦੇ ਨਾਲ ਪਹਿਲਾਂ ਕੰਮ ਚੱਲ ਰਿਹਾ, ਉਹਨਾਂ ਨੂੰ ਵੀ ਸਹੀ ਸਲਾਮਤ ਨਿਬੇੜਨ ਦੀ ਕੋਸ਼ਿਸ਼ ਕਰਾਂਗੇ।
ਹੂੰ
ਹੋਰ ਜਿਵੇਂ ਜਿਵੇਂ ਵੀ ਸਾਡੇ ਪਾਸ ਸੰਗਤ ਦਾ ਸਹਿਯੋਗ ਤੇ ਗ੍ਰਾਂਟਾਂ ਦਾ ਸਹਿਯੋਗ ਆਇਆ ਤੇ ਅਸੀਂ ਬਿਲਕੁਲ ਇੱਕ ਹੱਥ ਤੇ ਫੜ ਕੇ ਚੱਲੇ ਆ ਔਰ ਆਪਣੀ ਜ਼ਿੰਦਗੀ ਵਿੱਚ ਚੱਲਦੇ ਹੀ ਰਹਾਂਗੇ।
ਹੂੰ
ਤੇ ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਪ੍ਰਣ ਕੀਤਾ ਹੈ, ਅਸੀਂ ਆਪਣੀਆਂ ਮਾਤਾਵਾਂ ਅੱਗੇ ਤੇ ਸੰਗਤ ਅੱਗੇ ਵੀ ਇਹੀ ਪ੍ਰਣ ਕਰਦੇ ਹਾਂ ਕਿ ਅਸੀਂ ਕਿਸੇ ਵੀ ਕਿਸੇ ਦੀ ਨੁਕਤਾਚੀਨੀ ਦੇ ਕਰਨ ਵਿੱਚ ਸੰਬੰਧ ਵਿੱਚ ਨਹੀਂ ਆਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਿੱਕਰ ਸਿੰਘ ਜੀ।
ਕਿੱਕਰ ਸਿੰਘ ਜੀ, ਤੁਹਾਡੇ ਘਰ ਦੇ ਵਿੱਚ ਬਹੁਤ ਬਰਕਤਾਂ ਨੇ, ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ, ਤੁਹਾਨੂੰ ਜਨਤਾ ਕਰਨ ਜਨਤਾ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਢੋਲ ਸਾਹਿਬ ਪਹਿਲਾਂ ਕਰਦੇ ਰਹੇ, ਹੁਣ ਛੋਟੇ ਢੋਲ ਸਾਹਿਬ ਕਰ ਰਹੇ ਨੇ, ਪਰ ਸਰਪੰਚੀ ਵੀ ਤੁਹਾਡੇ ਘਰ ਦੇ ਵਿੱਚ ਆਈ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਚੈਨਲ ਵਾਲਿਆਂ ਦਾ ਤੇ ਆਪਦੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਧੜੇਬੰਦੀ ਤੋਂ ਉੱਠ ਕੇ ਪਿੰਡ ਦੇ ਦੋਵਾਂ ਸਰਪੰਚਾਂ ਨੂੰ ਢਾਈ ਢਾਈ ਸਾਲ ਕਰਨ ਦਾ ਮੌਕਾ ਦਿੱਤਾ ਹੈ। ਤੇ ਅਸੀਂ ਕਿਸੇ ਵੀ ਮਤਲਬ ਵਜ੍ਹਾ ਕਰਕੇ ਪਿੰਡ ਦੇ ਵਿੱਚ ਕੋਈ ਵਿਗਾੜ ਨਹੀਂ ਪੈਣ ਦਿਆਂਗੇ। ਪਿੰਡ ਦੇ ਜਿਹੜੇ ਕੰਮ ਹੋਣ ਵਾਲੇ ਆ, ਉਹਨਾਂ ਨੂੰ ਸਿਰੇ ਚੜਾਵਾਂਗੇ।
ਤੁਹਾਨੂੰ ਲੱਗਦਾ ਜੀ ਸਰਪੰਚੀ, ਕਈ ਸਰਪੰਚਾਂ ਪਿੰਡਾਂ ਦੇ ਵਿੱਚ ਧੜੇਬੰਦੀ ਜਾਤੀ ਪਾਤੀ ਨੂੰ ਲੈ ਕੇ ਬਹੁਤ ਇਸ਼ੂ ਹੁੰਦਾ ਹੈ, ਤੁਹਾਡੇ ਪਿੰਡ ਵਿੱਚ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ?
ਅਸੀਂ ਇਸੇ ਚੀਜ਼ ਦੇ ਸੰਬੰਧ ਵਿੱਚ ਹੀ ਢਾਈ ਢਾਈ ਸਾਲ ਪਿੰਡ ਨੂੰ ਦੋਵਾਂ ਨੂੰ ਮੌਕਾ ਦਿੱਤਾ ਮੌਕਾ, ਦੋ ਸਰਪੰਚਾਂ ਨੂੰ, ਕਿਉਂਕਿ ਇਹੋ ਕਿਸੇ ਚੀਜ਼ ਦਾ ਕਿਸੇ ਦੇ ਮਨ 'ਚ ਕੋਈ ਇਹ ਵਿਚਾਰ ਨਾ ਵੀ ਸਾਨੂੰ ਨਹੀਂ ਟਾਈਮ ਮਿਲਿਆ।
ਹੂੰ
ਇਹਨਾਂ ਚੀਜ਼ਾਂ ਨੂੰ ਵੇਖਦੇ ਅੱਜ ਢਾਈ ਢਾਈ ਸਾਲ ਦੋਵਾਂ ਸਰਪੰਚਾਂ ਨੂੰ।
ਉਹ ਤੁਹਾਡੀ ਥਾਟ ਆ, ਕੀ ਥਾਟ ਆ ਵੀ ਸਾਡੇ ਪਿੰਡ ਦੇ ਵਿੱਚ ਆਹ ਸਭ ਤੋਂ ਵੱਡੀ ਚੀਜ਼ ਬਣਨੀ ਚਾਹੀਦੀ ਆ, ਆਉਣੀ ਚਾਹੀਦੀ ਆ?
ਸਾਡੇ ਇੱਥੋਂ ਦੇ ਐਮਐਲਏ ਸਾਹਿਬ ਬੜੇ ਸੂਝਵਾਨ ਨੇ। ਉਹਨਾਂ ਨੇ ਪਿੰਡ ਦੇ ਵਿੱਚ ਪਹਿਲੀ ਗੱਲ ਕੋਈ ਕਸਰ ਹੀ ਨਹੀਂ ਛੱਡੀ ਕੰਮ ਦੀ।
ਹੂੰ।
ਜਿਹੜੇ ਰਹਿੰਦੇ ਨੇ, ਅਸੀਂ ਉਹਨਾਂ ਨੂੰ ਦੱਸਾਂਗੇ, ਉਹਨਾਂ ਦੇ ਸਹਿਯੋਗ ਨਾਲ ਹੀ ਪਿੰਡ ਦੇ ਕੰਮ ਨਿਪਟ ਜਾਣਗੇ।
ਬਸ ਓਕੇ।
ਇੱਕ ਮਿੰਟ।
ਜੀ, ਸਾਡੇ ਬੱਚਿਆਂ ਨੇ ਬਹੁਤ ਤਰੱਕੀ ਕੀਤੀ ਹੈ। ਸਾਡਾ ਜੀ ਜਿਹੜਾ ਵੱਡਾ ਬੇਟਾ ਹੈ, ਉਹ ਜੀ ਐਮਐਲ ਸਾਹਿਬ ਬਣੇ ਨੇ। ਛੋਟਾ ਬੇਟਾ ਸਾਡਾ ਸਰਪੰਚ ਸਾਹਿਬ ਬਣਿਆ, ਉਦੋਂ ਛੋਟਾ ਸਾਡਾ ਬੇਟਾ ਵਕੀਲ ਸਾਹਿਬ ਬਣਿਆ। ਸਾਡੇ ਬੱਚਿਆਂ ਨੇ ਬਹੁਤ ਤਰੱਕੀ ਕੀਤੀ ਹੈ। ਧੰਨਵਾਦ ਸਾਰੇ ਪਿੰਡ ਦੇ ਜਿੰਨੇ ਤਰੱਕੀ ਕਰਵਾਈ। ਹਾਂਜੀ।